ਮਾਮੀ ਜੀ, ਫਿਰ ਮੈਨੂੰ ਤਾਂ ਪਤਾ ਲੱਗੇ ਵੀ ਉਹ ਕਿਹੜੇ ਜਵਾਬ ਸਵਾਲ ਕਰਦੀ ਆ। ਨਾਲੇ ਭੂਆ ਨੇ ਇਹੋ ਜਿਹਾ ਇਹਨੂੰ ਕੀ ਕਹਿਤਾ ਜਿਹਦੇ ਕਰਕੇ ਇਹ ਐ ਚੁੱਪ-ਚੁੱਪ ਰਹਿੰਦੀ ਆ?
ਚਲੋ ਜੇ ਤੁਸੀਂ ਮੇਰਾ ਸੂਟ ਨਹੀਂ ਲੈ ਕੇ ਆਉਣਾ ਸੀ, ਕਮ ਸੇ ਕਮ ਭੂਆ ਦਾ ਸੂਟ ਤਾਂ ਲੈ ਆਉਂਦੇ। ਹੁਣ ਆਪਾਂ ਨੇ ਉਹਨੂੰ ਵੀ ਤਾਂ ਸੰਧਾਰਾ ਦੇ ਕੇ ਹੀ ਆਉਣਾ ਹੈ। ਉਹ ਵੀ ਤਾਂ ਇਸ ਘਰ ਦੀ ਵੱਡੀ ਧੀ ਹੈ।
ਗੱਲ ਤਾਂ ਐ ਆ ਭੈਣ ਜੀ, ਇਹ ਮੈਨੂੰ ਕਹਿੰਦੀ ਸਿੰਮੀ ਕੋਲੇ ਤਾਂ ਜਾਊਂਗੀ ਜੇ ਮੈਨੂੰ ਤੁਸੀਂ ਭੂਆ ਕੋਲੇ ਭੇਜੋਗੇ ਸੰਧਾਰਾ ਦੇ ਕੇ।
ਨਾਲੇ ਜਦੋਂ ਹੁਣ ਤੱਕਰ ਨਹੀਂ ਗਏ, ਹੁਣ ਜਾ ਕੇ ਕਿਉਂ ਪੰਗੇ ਪਾਉਂਦੇ ਹੋ ਦੁਬਾਰੇ? ਫਿਰ ਜਿੰਨਾ ਤੁਸੀਂ ਜਾਓਗੇ, ਫਿਰ ਉਹ ਵੀ ਵੱਧ ਤੋਂ ਵੱਧ ਆਊਗੀ।
ਤੁਸੀਂ ਨਹੀਂ ਜਾਣਦੇ, ਉਹਨੂੰ ਪਤਾ ਸਾਡੇ ਨਾਲ ਕਿੰਨਾ ਪਿਆਰ ਹੈ, ਉਹ ਤਾਂ ਹੀ ਇੱਥੇ ਆਉਂਦੀ ਹੈ।
ਜਿੱਥੋਂ ਤੈਨੂੰ ਤੇਰੀ ਮਾਮੀ ਰੋਕੂਗੀ, ਉੱਥੋਂ ਤੈਨੂੰ ਰੁਕਣਾ ਪਊਗਾ। ਜਿੱਥੇ ਕਹੂਗੀ ਜਾਓ, ਉੱਥੇ ਜਾਣਾ ਪਊ। ਦੇਖੇ, ਘਰ 'ਚ ਵੱਡੀ ਐ, ਜਿਹੜੀ ਗੱਲ ਵੀ ਇਹ ਕਹੂਗੀ ਤੈਨੂੰ ਮੰਨਣੀ ਪਊ।
ਦੇਖ ਲਓ ਭੈਣ ਜੀ, ਕਿੰਨਾ ਟਾਈਮ ਹੋ ਗਿਆ ਉਹਨੂੰ ਅੰਦਰ ਵੜੀ ਨੂੰ। ਹੁਣ ਤੇ ਆਪਾਂ ਨੇ ਚਾਹ ਪਾਣੀ ਵੀ ਪੀ ਲਿਆ। ਜਦ ਦੀ ਚਾਹ ਫੜਾ ਕੇ ਗਈ ਹੈ, ਉਦੋਂ ਦੀ ਅੰਦਰੋਂ ਨਹੀਂ ਨਿਕਲੀ ਹੈਗੀ।
ਉਹਨੂੰ ਭੈਣ ਜੀ ਮੇਰੀਆਂ ਗੱਲਾਂ ਦਾ ਗੁੱਸਾ ਲੱਗ ਗਿਆ। ਉਹਨੂੰ ਆਏ ਐ ਵੀ ਪਹਿਲਾਂ ਮਾਮੀ ਵੀ ਇਹੀ ਕਹਿੰਦੀ ਸੀ ਵੀ ਭੂਆ ਕੋਲ ਜਾ ਕੇ ਕੀ ਕਰਨਾ ਹੈ। ਹੁਣ ਮੰਮੀ ਵੀ ਇਹੀ ਗੱਲ ਕਹਿਣ ਲੱਗ ਗਈ, ਤਾਂ ਕਰਕੇ ਉਹ ਅੰਦਰੋਂ ਨਹੀਂ ਨਿਕਲੀ।
ਹੁਣ ਤੁਸੀਂ ਦੱਸੋ ਭੈਣ ਜੀ, ਤੁਸੀਂ ਤਾਂ ਮਾਂ ਹੋ ਤੁਹਾਡੇ।